ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਾਂ ਟੌਪਿਕ ਲੈ ਕੇ ਆਏ ਹਾਂ, ਜਿਹੜੇ ਮੇਰੇ ਵੀਰਾਂ ਅਤੇ ਭੈਣਾਂ ਦਾ ਜੰਪ ਕਰਦੇ ਹੋਏ ਜਾਂ ਫਿਰ ਰਨਿੰਗ ਕਰਦੇ ਹੋਏ ਵਿੱਚ ਵਾਸ਼ਰੂਮ ਨਿਕਲ ਜਾਂਦਾ ਹੈ। ਇਸ 'ਚ ਸ਼ਰਮਾਨ ਦੀ ਕੋਈ ਗੱਲ ਨਹੀਂ, ਇਸ ਦਾ ਕੰਸਲਟ ਜ਼ਰੂਰ ਡਾਕਟਰ ਨਾਲ ਕਰੋ। ਜੇਕਰ ਤੁਸੀਂ ਨਹੀਂ ਕਰਨਾ ਚਾਹੁੰਦੇ ਤਾਂ ਤੁਹਾਨੂੰ ਸਿੰਪਲ ਐਕਸਰਸਾਈਜ਼ਸ ਦੱਸਾਂਗੇ ਤੇ ਡਾਈਟ ਪਲਾਨ ਦੱਸਾਂਗੇ, ਜਿਸ ਦੇ ਨਾਲ ਤੁਸੀਂ ਫੋਲੋ ਕਰਕੇ ਇਸ ਸ਼ਰਮਿੰਦਗੀ ਨੂੰ ਦੂਰ ਕਰ ਸਕਦੇ। ਸਭ ਤੋਂ ਪਹਿਲੀ ਗੱਲ, ਆਪਾਂ ਇਸ ਦੇ ਵਿੱਚ ਕੀ ਕਰਨਾ, ਕਫੀਨ ਦੀ ਮਾਤਰਾ ਘੱਟ ਲੈਣੀ ਹੈ। ਜਿਸ ਤਰ੍ਹਾਂ ਕੌਫੀ ਦਾ ਸੇਵਨ ਬਹੁਤ ਜ਼ਿਆਦਾ ਜਾਂ ਬਲੈਕ ਕੌਫੀ ਦਾ ਸੇਵਨ ਬਹੁਤ ਜ਼ਿਆਦਾ ਕਰ ਲੈਂਦੇ ਆ, ਤਾਂ ਇਸ ਦਾ ਮੁੱਖ ਕਾਰਨ ਹੈ ਤਾਂ ਵੀ ਹੈ ਵੀ ਵਾਸ਼ਰੂਮ ਵਿੱਚ ਨਿਕਲ ਜਾਣਾ, ਤੇ ਦੂਸਰੇ ਨੰਬਰ ਤੇ ਪੈਲਵਿਕ ਏਰੀਆ ਦਾ ਕਮਜ਼ੋਰ ਹੋਣਾ ਵੀ ਮੁੱਖ ਕਾਰਨ ਹੈ। ਆਪਣੇ ਮਿੱਦੇ ਮਿੱਦੇ ਨੂੰ ਸਟਰੋਂਗ ਰੱਖੋ ਤੇ ਸਭ ਤੋਂ ਬੜੀ ਗੱਲ, ਬਾਹਰ ਦਾ ਫੂਡ ਇਨਟੇਕ ਨਾ ਕਰੋ, ਬਹੁਤ ਜ਼ਿਆਦਾ ਅਵੋਇਡ ਕਰੋ ਤੇ ਘਰ ਦਾ ਭੋਜਨ ਖਾਓ। ਜ਼ਿਆਦਾ ਖੱਟੀਆਂ ਜਾਂ ਜ਼ਿਆਦਾ ਮਿੱਠੀਆਂ ਚੀਜ਼ਾਂ ਤੋਂ ਪਰਹੇਜ਼ ਕਰੋ। ਤੇ ਇਸ ਦੇ ਵਿੱਚ ਆਪਾਂ ਤੁਹਾਨੂੰ ਸਭ ਤੋਂ ਪਹਿਲੀ ਐਕਸਰਸਾਈਜ਼ ਦੱਸਾਂਗੇ। ਆਪਾਂ ਨੇ ਮੈਟ ਦੇ ਉੱਤੇ, ਜਿਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਵੀ ਬੈਠ ਸਕਦੇ ਆ, ਮੈਟ ਦੇ ਉੱਤੇ ਆਪਣੇ ਗੋਡੇ ਇਸ ਤਰ੍ਹਾਂ ਲਗਾ ਕੇ ਬੈਠ ਜਾਣੇ ਆ। ਤੇ ਗੋਡੇ ਲਗਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਨੀਚੇ ਬੈਠਣਾ ਹੈ ਤੇ ਉੱਠਣਾ, ਆਪਣੇ ਪੈਲਵਿਕ ਏਰੀਆ ਨੂੰ ਅੱਗੇ ਨੂੰ ਪ੍ਰੈਸ ਕਰਨਾ ਹੈ। ਆ ਤੁਸੀਂ ਚੈੱਕ ਕਰ ਸਕਦੇ ਹੋ, ਇੱਕ, ਦੋ, ਤਿੰਨ। ਇਸ ਤਰ੍ਹਾਂ ਹੀ ਕਰਦੇ ਕਰਦੇ ਤੁਸੀਂ ਨੇ ਦਸ ਤੋਂ ਪੰਦਰਾਂ ਦੇ ਤਿੰਨ ਸੈੱਟ ਲਗਾਣੇ ਨੇ, ਰੈਪੀਟੀਸ਼ਨ ਪੰਦਰਾਂ ਤੱਕ ਦੇ ਤਿੰਨ ਸੈੱਟ ਲਗਾਣੇ। ਸੈਕਿੰਡ ਐਕਸਰਸਾਈਜ਼ ਕਰਾਂਗੇ ਆਪਾਂ ਹਿਪ ਥਰਸਟ। ਤੁਸੀਂ ਨੇ ਮੈਟ ਦੇ ਉੱਤੇ ਲੇਟ ਜਾਣਾ ਹੈ ਤੇ ਬ੍ਰਿਜ ਬਣਾਉਣਾ ਹੈ ਤੇ ਬੋਡੀ ਨੂੰ, ਪੈਲਵਿਕ ਏਰੀਆ ਨੂੰ ਪ੍ਰੈਸ ਕਰਨਾ ਹੈ, ਜਿਸ ਤਰ੍ਹਾਂ ਮੈਂ ਕਰ ਰਿਹਾ। ਇੱਕ, ਦੋ, ਤਿੰਨ, ਚਾਰ, ਪੰਜ। ਇਸ ਐਕਸਰਸਾਈਜ਼ ਦੇ ਵੀ ਤੁਸੀਂ ਦਸ ਤੋਂ ਪੰਦਰਾਂ ਰੈਪੀਟੀਸ਼ਨ ਦੇ ਤਿੰਨ ਸੈੱਟ ਲਗਾਣੇ ਹੈ। ਤੇ ਨੈਕਸਟ ਐਕਸਰਸਾਈਜ਼ ਕਰਾਂਗੇ ਆਪਾਂ ਬਟਰਫਲਾਈ। ਬਟਰਫਲਾਈ ਤੁਸੀਂ ਚੈੱਕ ਕਰ ਸਕਦੇ ਹੋ, ਸਿੰਪਲ ਨੋਰਮਲ ਜੀ ਐਕਸਰਸਾਈਜ਼ ਹੈ, ਬਟਰਫਲਾਈ ਕਰਨੀ ਹੈ। ਇਸ ਐਕਸਰਸਾਈਜ਼ ਦੇ ਵੀ ਤੁਸੀਂ ਤੀਹ ਸੈਕਿੰਡ ਦੇ ਤਿੰਨ ਸੈੱਟ ਲਗਾਣੇ ਆ। ਉਸ ਤੋਂ ਬਾਅਦ ਨੈਕਸਟ ਆਪਾਂ ਕਰਾਂਗੇ baby pushups. Baby pushups with fly. ਕੀ ਕਰਨਾ ਹੈ? ਤੁਸੀਂ ਕੈਟ ਕਾਊ ਪੋਜ਼ ਚ ਆ ਜਾਣਾ ਹੈ। ਇਸ ਦੇ ਵਿੱਚ ਕੀ ਕਰਨਾ ਹੈ? ਪਹਿਲਾਂ ਚਾਈਲਡ ਪੋਜ਼, ਫਿਰ baby push up with cobra pose. ਇਸ ਦੇ ਤੁਸੀਂ ਦਸ ਤੋਂ ਪੰਦਰਾਂ ਰੈਪੀਟੀਸ਼ਨ ਕਰਨੇ ਹੈ, ਤਿੰਨ ਸੈੱਟ ਲਗਾਣੇ ਹੈ, ਚੈੱਕ ਕਰ ਸਕਦੇ ਹੋ। ਇਸ ਤੋਂ ਬਾਅਦ ਨੈਕਸਟ ਐਕਸਰਸਾਈਜ਼ ਹੋਊਗੀ ਆਪਣੀ plank with pelvic area press. ਤੁਸੀਂ ਪਲੈਂਕ ਦੇ ਵਿੱਚ ਆਣਾ ਤੇ ਪੈਲਵਿਕ ਏਰੀਆ ਪ੍ਰੈਸ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ।
ਇਸ ਐਕਸਰਸਾਈਜ਼ ਦੇ ਵਿੱਚ ਤੁਸੀਂ ਦਸ ਤੋਂ ਪੰਦਰਾਂ ਰੈਪੀਟੀਸ਼ਨ ਦੇ ਤਿੰਨ ਸੈੱਟ ਲਗਾਣੇ ਹੈ। ਇਹਨਾਂ ਤੁਸੀਂ ਚਾਰ ਜਾਂ ਪੰਜ ਐਕਸਰਸਾਈਜ਼ਾਂ ਕਰਨ ਦੇ ਨਾਲ ਹੀ ਆਪਣੇ ਪੈਲਵਿਕ ਏਰੀਆ ਨੂੰ ਸਟਰੋਂਗ ਕਰ ਸਕਦੇ ਹੋ ਤੇ ਨਾਲ ਆਪਣਾ ਇਸ ਸ਼ਰਮਿੰਦਗੀ ਨੂੰ ਜ਼ਰੂਰ ਦੂਰ ਕਰ ਸਕਦੇ ਹੋ। ਤੇ ਸਾਰੇ ਵੀਰਾਂ ਤੇ ਭੈਣਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਡਾਈਟ ਦੇ ਵਿੱਚ ਚੁਕੰਦਰ ਜ਼ਰੂਰ ਐਡ ਕਰੋ, ਜਿਹਦੇ ਨਾਲ ਤੁਹਾਡਾ ਲੀਵਰ ਸਟਰੋਂਗ ਹੋਊਗਾ ਤੇ ਤੁਸੀਂ ਬਹੁਤ ਜ਼ਿਆਦਾ ਵਧੀਆ ਫੀਲ ਕਰੋਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ। ਇਹਨਾਂ ਐਕਸਰਸਾਈਜ਼ਾਂ ਨੂੰ ਕਰਕੇ ਤੁਸੀਂ ਆਪਣੀ ਸ਼ਰਮਿੰਦਗੀ ਨੂੰ ਦੂਰ ਕਰੋ। ਚੰਗਾ ਜੀ, ਸਤਿ ਸ਼੍ਰੀ ਅਕਾਲ।